ਜੀ ਕੁਬਾਇਆ ਸਾਹਿਬ ਕਾਂਗਰਸ ਪਾਰਟੀ ਦੇ ਵੱਲੋਂ ਤੁਹਾਨੂੰ ਲੋਕ ਸਭਾ ਫਰੋਇਪੁਰ ਤੋਂ ਟਿਕਟ ਮਿਲੀ ਹੈ ਕਿੰਦਾ ਦਾ ਜਿਹੜਾ ਹਲਕੇ ਦੇ ਵਿੱਚ ਮਾਹੌਲ ਦਿਸ ਰਿਹਾ ਮੈਂ ਸਭ ਤੋਂ ਪਹਿਲਾਂ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਕਿ ਅਤੇ ਸਾਡੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦੀ ਹੈ ਸੋਨੀਆ ਗਾਂਧੀ ਜੀ راہુલ ਗਾਂਧੀ ਜੀ ਖਰਗੇ ਸਾਹਿਬ ਪ੍ਰੀਕਾ ਗਾਂਧੀ ਜੀ ਤੇ ਸੀਨੀਅਰ ਲੀਡਰਸ਼ਿਪ ਤੇ ਪੰਜਾਬ ਦੀ ਲੀਡਰਸ਼ਿਪ ਰਾਜਾ ਅਮਰਿੰਦਰ ਸਿੰਘ ਜੀ ਪ੍ਰਿੰਸ ਸਾਹਿਬ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਦਵਿੰਦਰ ਯਾਦਵ ਜੀ ਜਿਹੜੇ ਸਾਡੇ ਪੰਜਾਬ ਦੇ ਇੰਚਾਰਜ ਨੇ ਤੇ ਸਾਰੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਦਾਸ ਨੂੰ ਦੂਜੀ ਵਾਰ ਕਾਂਗਰਸ ਪਾਰਟੀ ਤੋਂ ਟਿਊਟ ਦੇ ਕੇ ਸੇਵਾ ਕਰਨ ਦਾ ਮੌਕਾ ਦਿੱਤਾ ਕਿ ਮੈਂ ਸਭ ਤੋਂ ਵੱਧ ਸਤਿਕਾਰ ਕਰਦਾ ਨਾਤਮਸਤ ਹੁੰਦਾ ਜਿਹੜੀ ਇਸ ਕੋਰਪਰਲਮੈਂਟ ਅੜਕੇ ਦੀ ਜਨਤਾ ਜਿਨ੍ਹਾਂ ਨੇ ਮੇਰਾ ਬੜਾ ਸਤਿਕਾਰ ਮਾਨ ਜਿਹੜਾ ਵਧਾਇਆ ਕਿ ਉਹ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹੇ ਤੇ ਉਹਨਾਂ ਦੀ ਇੱਕੋ ਵਰਸ਼ਨ ਸੀ ਕਿ ਇਥੋਂ ਇਸ ਵਾਰ ਸ਼ੇਰ ਸਿੰਘ ਵਾਇਆ ਨੂੰ ਟਿਕ ਦਿੱਤੀ ਹੈ ਤੇ ਉਸ ਤਰਕੇ ਹੀ ਮੈਨੂੰ ਜੇ ਇਹ ਮਾਨ ਪ੍ਰਾਪਤ ਹੋਇਆ ਹੈ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਇਹ ਕਿ ਉਹਨਾਂ ਦੀ ਮਿਹਰਬਾਨੀ ਤੇ ਸਰਕਾਰ ਇਹ ਜਿਹੜੀ ਐ ਟਿਕਟ ਦੁਬਾਰਾ ਮੈਨੂੰ ਮਿਲੀ ਹੈ ਕਬਾਇਆ ਸਾਹਿਬ ਟਿਕਟ ਲੇਟ ਦਿੱਤੀ ਗਈ ਆ ਕੀ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜਾ ਵੋਟਾਂ ਦਾ ਨੁਕਸਾਨ ਵੀ ਹੋ ਸਕਦਾ ਨਹੀਂ ਟਿਕਟ ਦੇ ਇਹ ਗੱਲ ਤਾਂ ਮੰਨਦੇ ਆ ਕਿ ਕੁਝ ਦਿਨ ਜੇ ਟਿਕਟ ਲੇਟ ਹੋਈ ਹੈ ਪਰ ਵੋਟਾਂ ਦੇ ਨੁਕਸਾਨ ਵਾਲੀ ਕੋਈ ਗੱਲ ਨਹੀਂ ਲੱਗਦੀ ਮੈਨੂੰ ਤਾਂ ਲੱਗਦਾ ਹੈ ਕਿ ਉਹਨੇ ਲੋਕ ਪੱਕੇ ਹੋਏ ਐ ਜਿਵੇਂ ਜਿਵੇਂ ਇੱਕ ਇੱਕ ਦਿਨ ਪੈਂਦਾ ਸੀ ਤੇ ਉਵੇਂ ਹੀ ਲੋਕ ਕਹਿੰਦੇ ਸੀ ਕਿ ਕੋਈ ਗੱਲ ਨਹੀਂ ਇਹ ਦੇਖਦੇ ਨਹੀਂ ਦੇਣਗੇ ਤਾਂ ਫਿਰ ਅਸੀਂ ਹੋਰ ਵੇਖਾਂਗੇ ਇਸ ਤਰ੍ਹਾਂ ਦੀ ਗੱਲਾਂ ਚਲੋ ਉਹ ਮੈਂ ਜਾਣਾ ਨਹੀਂ ਚਾਹੁੰਦਾ ਮੈਨੂੰ ਗਾਲ੍ਹਾਂ ਵੀ ਕੱਢ ਦਿੰਦੇ ਸੀ ਕਿ ਅਸੀਂ ਇੱਥੇ ਕੀ ਕਰ ਜਾਂਦਾ ਹੈ ਕਰਕੇ ਉਹ ਜਿਹੜੀਆਂ ਉਸ ਨਾਲ ਵੋਟ ਘਟੀ ਨਹੀਂ ਹੈ ਮੈਂ ਇਸ ਦਾ ਕੋਟਵਾਲੀ ਕੈਂਪੇਨ ਤੇ ਜੋ ਫਰਕ ਥੋੜਾ ਜਿਹਾ ਪਿਆ ਪਰ ਅਸੀਂ ਸਮਝਦੇ ਕੋਵਰ ਅਸੀਂ ਉਹ ਕਰ ਲਵਾਂਗੇ ਕਿਉਂਕਿ ਮੈਂ ਕੁਝ ਦਿਨ ਪਹਿਲਾਂ ਮੈਨੂੰ ਹਾਈ ਕਮਾਂਡ ਦੇ ਸਾਡੇ ਲੀਡਰ ਬਾਜਵਾ ਸਾਹਿਬ ਨੇ ਟੈਲੀਫੋਨ ਤੇ ਆਪ ਵਧਾਈ ਦੇ ਕੇ ਕਿਹਾ ਕਿ ਭਾਇਆ ਸਾਹਿਬ ਤੁਹਾਡੀ ਟਿਕਟ ਪੱਕੀ ਹੋ ਗਈ ਹੈ ਤੁਸੀਂ ਆਪ ਦਾ ਕੰਮ ਸ਼ੁਰੂ ਕਰ ਲਓ ਤੇ ਮੈਂ ਉਸ ਤੋਂ ਅਗਲੇ ਦਿਨ ਅਸੀਂ ਟਾਲੀ ਵਾਲਾ ਤੇ ਗੁਰਦੁਆਰਾ ਸਾਹਿਬ ਦੇ ਬਾਬਾ ਊਨਾ ਸਾਹਿਬ ਦਾ ਗੁਰਦੁਆਰਾ ਬੜੇ ਪੁਰਾਣੇ ਸਮੇਂ ਤੋਂ ਟਾਲੀ ਵਾਲਾ ਪਿੰਡ ਹੈ ਉੱਥੇ ਅਸੀਂ ਸੁਖਨੀ ਸਾਹਿਬ ਦਾ ਪਾਠ ਕਰਾ ਕੇ ਅਸ਼ੀਰਵਾਦ ਲੈ ਕੇ ਕੈਂਪੇਨੀ ਸ਼ੁਰੂ ਕਰਤੀ ਕਿਉਂਕਿ ਮੈਂ ਜਦੋਂ ਵੀ ਇਲੈਕਸ਼ਨ ਲੜਦਾ ਮੈਂ ਉੱਥੋਂ ਹੀ ਸ਼ੁਰੂਆਤ ਕਰਦਾ ਤੇ ਉੱਥੋਂ ਅਸ਼ੀਰਵਾਦ ਲੈ ਕੇ ਚੱਲਦਾ ਤੇ ਹੁਣ ਵੀ ਉਸੇ ਤਰ੍ਹਾਂ ਅਸੀਂ ਕੈਂਪੇਨ ਸ਼ੁਰੂ ਕੀ ਕਰ ਲਈ ਤੇ ਜਦੋਂ ਪਿੰਡਾਂ ਜਾਂਦੇ ਸੀ ਵਿਖੋ ਇੱਕੋ ਇੱਕ ਸਵਾਲ ਹੁੰਦਾ ਸੀ ਕਿ ਸ਼ਾਇਦ ਸਾ ਤੂੰ ਪਿੰਡ ਨਹੀਂ ਆਣਾ ਸਾਡੇ ਤੂੰ ਇਕੱਲੀ ਟੀਟ ਲੈ ਆਣੀ ਹੈ ਤੇ ਅਸੀਂ ਤੁਹਾਨੂੰ ਦੱਸਾ ਦਿੰਦੇ ਪਰ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਮੈਂ ਪਹਿਲੀ ਵਾਰੀ ਆਪਣੀ ਜ਼ਿੰਦਗੀ 'ਚ ਦੇਖਿਆ ਤਾਂ ਕਿ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਪਹਿਲਾਂ ਨਾਲੋਂ ਵੀ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਇਹ ਪਾਰਲੀਮੈਂਟਲ ਕਾ ਖੋਲਪੋਰ ਕਾਂਗਰਸ ਪਾਰਟੀ ਦੀ ਤਾਕਤ ਇਹ ਭੇਜੇਗਾ ਤੇ ਮੈਨੂੰ ਤਾਂ ਇਹ ਵੀ ਅੰਦਾਜ਼ਾ ਹੈ ਕਿ ਜਿਸ ਤਰ੍ਹਾਂ ਦਾ ਮਾਹੌਲ ਹੈ ਪਹਿਲਾਂ ਇੱਕ ਵਾਰੀ 2007 ਦੇ ਵਿੱਚ ਪੀਐਸ ਤੋਂ ਮੇਰੀ ਟਿਕਟ ਕੱਟਦੀ ਕਦੇ ਆ ਗਈ ਤੇ ਲੋਕਾਂ ਨੇ ਪੰਜਾਬ ਵਿੱਚੋਂ ਸਭ ਤੋਂ ਵੱਧ ਵੋਟਾਂ ਲੀਡ ਨਾਲ ਜਤਾ ਕੇ ਪੇਚਿਆ ਤੇ ਇਸ ਵਾਰੀ ਮੈਨੂੰ ਲੱਗਦਾ ਹੈ ਕਿ ਤੇ ਮੈਂ ਇੰਡੀਆ ਦਾ ਤਾਂ ਨਹੀਂ ਮੈਂ ਕਹਿ ਸਕਦਾ ਕਿ ਕੀ ਹੋਗਾ ਪਰ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਵੱਡੀ ਲੀਡ ਜਿਹੜੀ ਹੈ ਉਹ ਫਿਰੋਜ਼ਪੁਰ ਪਾਰਲੀਮੈਂਟਲ ਕੀ ਕੁਬਾਇਆ ਸਾਹਿਬ ਬੀਜੇਪੀ ਨੂੰ ਅਜੇ ਤੱਕ ਟਿਕਟ ਨਹੀਂ ਕਿਸੇ ਵੀ ਉਮੀਦਵਾਰ ਨੂੰ ਅਨਾਉਂਸ ਕੀਤੀ ਕੀ ਕਹਿਣਾ ਚਾਹੋਗੇ ਉਹ ਦੇਖੋ ਉਹਨਾਂ ਦੀ ਆਪਦੀ ਪਾਰਟੀ ਦਾ ਮੈਟਰ ਹੈ ਉਹਦੇ ਵਿੱਚ ਅਸੀਂ ਸਾਨੂੰ ਤੇ ਨਹੀਂ ਪਤਾ ਉਹ ਕਿਹੜਾ ਕੈਂਡੀਡੇਟ ਆਏਗਾ ਉਹ ਅਸੀਂ ਉਹ ਸਾਡੀ ਜਿਹੜੀ ਕਿਸ ਤਰ੍ਹਾਂ ਦੀ ਪੈਣ ਦਿੰਦਾ ਹੈ ਕਿਸ ਤਰ੍ਹਾਂ ਕੈਂਡੀਡੇਟ ਆਉਂਦਾ ਉਹ ਜਦੋਂ ਆਏਗਾ ਫਿਰ ਸਾਹਮਣੇ ਗੱਲ ਕਿਹੜੇ ਮੁੱਦਿਆਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਤੁਸੀਂ ਵੋਟਾਂ ਦੇ ਪ੍ਰਚਾਰਦਾਨ ਜਾਓਗੇ ਦੇਖੋ ਸਾਡੀਆਂ راہਲ ਗਾਂਧੀ ਜੀ ਦੀ ਜਿਹੜੇ ਪੰਜ ਗਰੰਟੀਆਂ ਇੱਕ ਤਾਂ ਸਾਡਾ ਉਹ ਅਸੀਂ ਉਹ ਘਰ-ਘਰ ਸਾਡੇ ਜਿਹੜੇ ਨੌਜਵਾਨ ਯੂਥ ਹੈਗੇ ਉਹ ਗਰੰਟੀ ਲੈ ਕੇ ਘਰ-ਘਰ ਇੱਕ-ਇੱਕ ਵੋਟਰ ਤੱਕ ਜਿਹੜੀ ਪਹੁੰਚ ਕਰ ਰਹੇ ਕਿ ਅਸੀਂ ਕੀ ਕਰਨ ਜਾ ਰਹੇ ਦੂਜਾ ਸਾਡੇ ਇਲਾਕੇ ਦੀ ਜਿਹੜੀ ਡਵੈਲਪਮੈਂਟ ਦੇ ਹੈਲਥ ਦੇ ਐਜੂਕੇਸ਼ਨ ਦੇ ਤੇ ਲੋਕਾਂ ਦੀਆਂ ਇੱਥੇ ਬਾਰਡਰ ਤੇ ਜ਼ਮੀਨਾਂ ਦਾ ਜਿਹੜਾ ਮਾਮਲਾ ਹੈ ਉਹ ਬੜਾ ਗੰਭੀਰ ਸੰਕਟ ਦੇ ਵਿੱਚ ਚੱਲ ਰਿਹਾ ਹੈ ਇਸੇ ਤਰ੍ਹਾਂ ਕੈਂਸਰ ਦੇ ਪੇਸ਼ੇ ਜਿਹੜੇ ਹੈ ਉਹ ਹੀ ਸੜਕੇ ਵਿੱਚ ਕਾਫੀ ਹੈ ਤੇ ਪੀਣ ਵਾਲਾ ਪਾਣੀ ਜਿਹੜਾ ਹੈ ਉਹਦਾ ਇਹ ਪੰਜ ਚਾਰ ਜਿਹੜੇ મુદ્ਦੇ ਹੈ ਇਹ ਬੜੇ ਅਹਿਮ ਹੁੰਦੇ ਹੈ ਸੋ ਇਹਨਾਂ ਨੂੰ ਪਹਿਲਾਂ ਵੀ ਮੈਂ ਪਾਰਲੀਮੈਂਟ ਦੇ ਵਿੱਚ ਜਦੋਂ ਵੀ ਕੋਈ ਇਲੈਕਸ਼ਨ ਹੋਇਆ ਕਰਦਾ ਸੀ ਤੇ ਉਹ ਵੀ ਮੁੱਦੇ ਮੈਂ ਉਠਾਉਂਦਾ ਰਿਹਾ ਹੁਣ ਵੀ ਉਦੋਂ ਕੁਝ ਹੱਲ ਹੋਇਆ ਪਾਕ ਬਾਕੀ ਕੁਝ ਹੁਣ ਰਹਿ ਗਏ ਤੇ ਹੁਣ ਜਦੋਂ ਆਪਣੀ ਸਰਕਾਰ ਹੋਏਗੀ ਕਿਉਂਕਿ ਸਾਡੇ ਦੇਸ਼ ਦੇ ਵਿੱਚ ਅੱਜ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਇਸ ਤਰ੍ਹਾਂ ਕਿ ਜਦੋਂ ਸਾਡੀ ਆਪਣੀ ਸਰਕਾਰ ਹੋਵੇਗੀ ਅਸੀਂ ਉਹਦੇ ਵਿੱਚ ਮੈਂਬਰ ਹੋਵਾਂਗੇ ਤੇ ਤੇਰੇ ਮੁੱਦੇ ਸਾਲਵ ਕਰਨੇ ਕੋਈ ਯੋਗਤ ਨਹੀਂ ਹੋਣਗੇ ਜੀ ਚੇਅਰਮੈਨ ਸਾਹਿਬ ਕੁਹਾਇਆ ਸਾਹਿਬ ਨੂੰ ਟਿਕਟ ਮਿਲਦੀ ਹੈ ਕੀ ਕਹਿਣਾ ਚਾਹੋਗੇ ਤੁਸੀਂ ਅੱਜ ਮੀਟਿੰਗ ਸੀਗੀ ਵੇਖ ਹੀ ਲਿਆ ਲੋਕਾਂ ਦਾ ਇਕੱਠ ਦੱਸਦਾ ਪਿਆ ਇਹ ਮੱਗੇ ਵੀ ਬੋਲ ਚੁੱਕਾ ਕਿ ਲੋਕਾਂ ਦੀ ਆਵਾਜ਼ ਰੱਬ ਦੀ ਆਵਾਜ਼ ਹੁੰਦੀ ਹੈ ਲੋਕਾਂ ਦੀ ਆਵਾਜ਼ ਨੂੰ ਦੇਖ ਕੇ ਹੀ ਹਾਈ ਕਮਾਂਡ ਨੇ ਸ਼ੇਰ ਸਿੰਘ ਖਵਾਏ ਜੀ ਇੰਟੈਕਟ ਦਿੱਤੀ ਹੈ ਅੱਗੇ ਵੀ ਇੱਥੋਂ ਦੋ ਵਾਰ ਐਮਪੀ ਦੀ ਨਿਯਮਾਇੰਗੀ ਕਰ ਚੁੱਕਿਆ ਹੈ ਐਮਐਲਏ ਵੀ ਰਿਹਾ ਇਹਨਾਂ ਦਾ ਬੇਟਾ ਵੀ ਫਾਇਲ ਘੜ ਕੇ ਤੋਂ ਲੋਕਾਂ ਦੀ ਸੇਵਾ ਕਰ ਰਿਹਾ ਹੈ ਜੇ ਲਗਾਤਾਰ 25 30 ਸਾਲ ਰਾਜਨੀਤੀ ਦੇ ਵਿੱਚ ਇਲੈਕਸ਼ਨ ਜਿੱਤਦੇ ਆ ਰਹੇ ਆ ਤਾਂ ਇਹ ਲੋਕਾਂ ਦੇ ਲੀਡਰ ਆ ਇੱਕ ਪੈਰਾਸ਼ੂਟ ਰਾਈ ਲੀਡਰ ਆਉਂਦੇ ਆ ਇੱਕ ਲੋਕਾਂ ਦੇ ਲੀਡਰ ਹੁੰਦੇ ਇਹ ਲੋਕਾਂ ਦੇ ਨਾਲ ਹਰ ਸੁੱਖ ਦੁੱਖ ਦੇ ਵਿੱਚ ਖੜਦੇ ਆ ਲੋਕਾਂ ਦੀ ਆਵਾਜ਼ ਸੀ ਕਿ ਕਾਂਗਰਸ ਪਾਰਟੀ ਨੇ ਜੇ ਇੱਥੋਂ ਜਿੱਤ ਪ੍ਰਾਪਤ ਕਰਨੀ ਹੈ ਤਾਂ ਸ਼ੇਰ ਸਿੰਘ ਖਵਾਯਾ ਨੂੰ ਲਿਆਂਦਾ ਜਾਵੇ ਤੇ ਲੋਕਾਂ ਦੀ ਆਵਾਜ਼ ਤੇ ਹਾਈ ਕਮਾਂਡ ਨੇ ਇਹਨਾਂ ਨੂੰ ਟਿਕਟ ਦਿੱਤੀ ਆ ਤੇ ਵਰਕਰਾਂ ਨੇ ਅੱਜ ਇਹਨਾਂ ਨੂੰ ਚਕੀਨ ਵੀ ਦਵਾਇਆ ਕਿ ਇੱਥੋਂ ਪੰਜਾਬ ਦੇ ਵਿੱਚੋਂ ਸਾਰਿਆਂ ਨਾਲ ਵੱਡੀ ਜਿੱਤ ਹੋਊਗੀ ਤਾਂ ਸ਼ੇਰ ਸਿੰਘ ਖਵਾਯਾ ਦੀ ਜਿੱਤ ਹੋਊਗੀ ਚੇਅਰਮੈਨ ਸਾਹਿਬ ਕਈ ਵਾਰੀ ਨੇ ਪਾਰਟੀਆਂ ਦੇ ਵਿੱਚ ਧੜੇਬਾਜ਼ੀਆਂ ਬੜੀਆਂ ਹੁੰਦੀਆਂ ਨੇ ਕਿ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਖਵਾਯਾ ਸਾਹਿਬ ਦੀ ਮਤ ਕਰੇਗੀ ਨਹੀਂ ਵੇਖੋ ਲੋਕ ਹੀ ਆ ਮਾਰੇ ਆਏ ਅੱਜ ਵੀ ਉੱਥੇ ਤਾਂ ਕੋਈ ਗੱਲ ਹੀ ਨਹੀਂ ਰਹਿ ਜਾਂਦੀ ਜਦੋਂ ਸ਼ੇਰ ਸਿੰਘ ਕਬਾਇਆ ਦਾ ਲੋਕਾਂ ਦੇ ਨਾਲ ਟੱਚ ਆ ਇਹਨਾਂ ਦਾ ਬੇਟਾ ਹਰ ਇੱਕ ਦਾ ਤੁਸੀਂ ਜਦੋਂ ਮਰਜ਼ੀ ਫੋਨ ਕਰਕੇ ਵੇਖੋ ਕੀ ਇਹ ਨਹੀਂ ਉਹ ਆਪ ਫੋਨ ਚੱਕਦੇ ਆ ਤੇ ਇਹੋ ਜੇ ਲੀਡਰ ਦੇ ਨਾਲ ਲੋਕਾਂ ਦਾ ਸਿੱਧਾ ਸੰਬੰਧ ਹੈ ਤੇ ਲੋਕ ਆਪ ਮਾਰੇ ਅੱਜ ਵੀ ਆਏ ਆ ਅੱਜ ਤੁਸੀਂ ਲੋਕਾਂ ਦਾ ਇਕੱਠ ਨੇਰ ਲਿਆ ਤੇ ਇਹ ਜਿੱਤ ਇਹਨਾਂ ਦੀ ਯਕੀਨੀ ਹੋਣੀ ਹੋਣੀ ਸਰਪੰਚ ਸਾਹਿਬ ਸ਼ੇਰ ਸਿੰਘ ਕਬਾਇਆ ਨੂੰ ਜਿਹੜਾ ਕਾਂਗਰਸ ਨੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ ਕੀ ਕਹਿਣਾ ਚਾਹੋਗੇ ਦੇਖੋ ਜੀ ਅੱਲਾਹ ਦਾ ਅਸੀ ਬਹੁਤ ਧੰਨਵਾਦੀ ਆ ਸਾਡੀ ਫਾਈ ਕਮਾਂਡ ਦਾ ਜਿਨ੍ਹਾਂ ਨੇ ਸਾਡੇ ਲੋਕਾਂ ਦੀ ਆਵਾਜ਼ ਨੂੰ ਸੁਣਦਿਆਂ ਹੋਇਆ ਸਰਦਾਰ ਛੇਸ ਸਿੰਘ ਖਵਾਜ ਨੂੰ ਇੱਕ ਟਿਕਟ ਦੇ ਕੇ ਨਵਾਜਿਆ। ਔਰ ਜਿਵੇਂ ਕਿ ਪਹਿਲਾਂ ਵੇਲੇ ਸੀ ਦੱਸ ਚੁੱਕਿਆ ਕਿ ਪਿੰਡਾਂ ਦੇ ਵਿੱਚੋਂ ਆਪ म्हारे ਲੋਕਾਂ ਤੋਂ ਆਵਾਜ਼ ਉਠਣ ਲੱਗੀ ਸੀ। ਕਿ ਤੁਸੀਂ ਟਿਕਟ ਲੈ ਕੇ ਆਓ ਜਾਂ ਇਲੈਕਸ਼ਨ ਲੜਨਾ ਜਾਂ ਇਲੈਕਸ਼ਨ ਜਿਤਾਉਣਾ ਉਹ ਲੋਕ ਕਦੇ ਸੀ ਸਾਡੀ ਜ਼ਿੰਮੇਵਾਰੀ ਹੈ। ਔਰ ਉਸ ਤਰ੍ਹਾਂ ਸਾਨੂੰ ਕੱਲ ਦਾ ਜਦੋਂ ਟਿਕਟ ਅਨਾਉਂਸ ਹੋਈ ਹੈ ਸਾਨੂੰ ਲੋਕਾਂ ਦੇ ਆਪ म्हारे ਫੋਨ ਆ ਰਹੇ ਨੇ ਕਿ ਉਹ ਵਧਾਈਆਂ ਮਿਲ ਰਹੀਆਂ ਨੇ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਔਰ ਬਹੁਤ ਅਸੀਂ ਖੁਸ਼ ਆ ਕਿ ਲੋਕ ਜਿਹੜੇ ਇਸ ਇਲੈਕਸ਼ਨ ਨੂੰ ਵੱਧ ਚੜ੍ਹ ਕੇ ਜਿਹੜਾ ਸਾਡਾ ਯੋਗਦਾਨ ਦੇ ਰਹੇ ਨੇ ਔਰ ਕਾਂਗਰਸ ਪਾਰਟੀ ਨੂੰ ਬੜੀ ਵੱਡੀ ਲੀਡ ਦੇ ਨਾਲ ਜਿਤਾਉਣ ਕਿ ਉਹ ਛੇ ਸਕੂਆ ਜੀ ਦਾ ਸਾਥ ਦੇ ਦੇ